ਪਹਿਲਾਂ ਤਾਂ ਮੈਂ ਸਾਰੇ ਤਰਨਤਾਰਨ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੱਲ ਵੱਡਾ ਲੋਕ ਹਤਵਾਂ ਆਯਾਰ ਉਮੀਦਵਾਰਾਂ ਦੇ ਹੱਕ ਵਿੱਚ ਦਿੱਤਾ ਵਾ ਇਹਨਾਂ ਨੇ ਦੱਸ ਦਿੱਤਾ ਵਾ ਕਿ ਤਰਨਤਾਰਨ ਵਿੱਚ ਗੁੰਡਾਗਰਦੀ ਰਾਜ ਜਾਂ ਵਕਾਸ ਤੋਂ ਬਗੈਰ ਜਾਂ ਨਸ਼ਾ ਰੋਕਣ ਤੇ ਨਾਕਾਮ ਰਹੀ ਆਦਮਾ ਆਦਮੀ ਪਾਰਟੀ ਨੂੰ ਮੂੰਹ ਤੋੜ ਜਵਾਬ ਦਿੱਤਾ ਇਸ ਲਈ ਮੈਂ ਸਾਰੇ ਤਰਨਤਾਰਨ ਨਿਵਾਸੀਆਂ ਦਾ ਦਿਲੋਂ ਤਨਵਾਦ ਕਰਦਾ ਤੇ ਆਸ ਕਰਦਾ ਕਿ ਅਸੀਂ ਜਿਹੜੇ ਆ ਜਿੰਨੇ ਵੀ ਆਜ਼ਾਦ ਕਾਉਂਸਲਰ ਬਣੇ ਆ ਆਪਣੇ ਮਨតាម ਪਹਾਨਾ ਕਰਨ ਪਾਰ ਦੇ ਵਿਕਾਸ ਲਈ ਅਤੇ ਗੁੰਡਾ ਰਾਜ ਖਤਮ ਕਰ ਲਈ ਅਤੇ ਸਮਾਇਕ ਵਰਗੇ ਧੰਦੇ ਨੂੰ ਖਤਮ ਕਰ ਲਈ ਪੂਰਾ ਯਰਲਾਦਨ ਇਹਨੇ ਤੁਹਾਡੀ ਕੰਮ ਕਰਦੇ ਪਾਰਟੀ ਦੀ ਜਿਹੜੇ ਉਮੀਦਵਾਰ ਜਿੱਤੂ ਨਹੀਂ ਆਜ਼ਾਦ ਉਮੀਦਵਾਰ 14 ਜਿੱਤੂ ਰਹੇ ਸਾਰਿਆਂ ਦਾ ਸਮਰਥਨ ਇਹ ਸਭ ਦਾ ਹੁਣ ਅਗਲੀ ਰਣਨੀਤੀ ਕੀ ਹੈ ਰਾਜਨੀਤੀ ਹੈ ਜੀ ਕਿ ਕਾਲੇ ਕਿੰ 3 ਨੰਬਰ ਦਾ ਹਰਦੀ ਚੋਣ ਰਹਿ ਗਈ ਸੀ ਤੇ ਉਹਦੇ ਸਬੰਧ ਵਿੱਚ ਸਾਨੂੰ ਅੱਜ ਜਿਹੜੇ ਮੈਸੇਜ ਮਿਲਦੇ ਆ ਕਿ ਸਾਡੇ ਸਤਕਾਰਯੋਗ ਮੰਤਰੀ ਲਾਲਜੀਤ ਭੁੱਲਰ ਸਾਹਿਬ ਤੇ ਅੰਗਦ ਜੀ ਇਹ ਕੱਲ ਕਿਸੇ ਤਰ੍ਹਾਂ ਦਾ ਵੀ ਧੱਕਾ ਕਰ ਸਕਦੇ ਆ ਸਾਡੇ ਕੈਂਡੀਡੇਟਾਂ ਘਰੋਂ ਚੁਕਾ ਸਕਦੇ ਆ ਜਾਂ ਲੋਕਾਂ ਦੇ ਵਿੱਚ ਘਰਾਂ 'ਚ ਵੜ ਕੇ ਪੂਰਾ ਗੁੰਡਾ ਰਾਜ ਕਰਨਗੇ ਜਾਲੀ ਵੋਟਾਂ ਪਾਉਣ ਦੀ ਕੋਸ਼ਿਸ਼ ਕਰਨਗੇ ਕੁਝ ਭਾਜਪੀ ਦੇ ਵੀ ਜਿਹੜੇ ਸਮਰਥਕ ਤੁਹਾਡੇ ਜੁੜੇ ਸੀ ਕੋਲ ਡਾਕਟਰ ਇਹਦੇ ਮੈਂ ਤੁਹਾਨੂੰ ਧੰਨਵਾਦ ਕਰਦਾ ਸਭ ਦਾ ਜੀ ਕਿ ਜਿਹੜੇ ਸਾਨੂੰ ਲੋਕ ਫਤਵਾ ਦੁਆਵਾਂ ਚ ਸਾਡੇ ਨਾਲ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਕਿੰਨਾ ਨਕੀ ਮੰਗਤੀ ਹੈ ਹਾਂ ਜੀ ਮੰਗਤੀ ਹੈ ਉਹਨਾਂ ਨੂੰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਡੀਸੀ ਸਾਹਿਬ ਤੋਂ ਮੰਗ ਕਰਦਾ ਵਾਂ ਕਿ ਕੱਲ ਦੀ ਚੋਣ ਜੜੀ ਆ ਸਾਡੇ ਕੋਲ ਉਮੀਦਵਾਰ ਪਲਵਿੰਦਰਪੁਰ ਕੋਟ ਜੀ ਬੈਠੇ ਆ ਅਹੀਂ ਉਮੀਦ ਕਰਦੇ ਆ ਕਿ ਪ੍ਰਸ਼ਾਸਨ ਜਿਹੜਾ ਨਿਰਪੱਖ ਅਤੇ ਵਧੀਆ ਚੋਣ ਕਰਾਏਗਾ ਕਿਉਂਕਿ ਇਸ ਇਲਾਕੇ ਵਿੱਚ ਹਲਕਾ ਵਿਧਾਇਕ ਦੀ ਖੁਦ ਪਤਨੀ ਖੜੀ ਆ ਤੇ ਉਹਨੂੰ ਜਗਾਉਣ ਵਾਸਤੇ ਪ੍ਰਸ਼ਾਸਨ ਕੁਝ ਵੀ ਕਰ ਸਕਦਾ ਜਿੱਥੇ ਇੰਨੀਆਂ ਸੀਟਾਂ ਉਹਨਾਂ ਨੇ ਹਾਰੀਆਂ ਤੇ ਇੱਕ ਸੀਟ ਦੇ ਨਾਲ ਕੀ ਕਰਨਗੇ ਵੇਖੋ ਜੀ ਇਹ ਤਾਂ ਸਾਨੂੰ ਨਹੀਂ ਪਤਾ ਇਹ ਤੁਸੀਂ ਸਵਾਲ ਉਹਨਾਂ ਨੂੰ ਕਰ ਸਕਦੇ ਆ ਪਰ ਅਸੀਂ ਸਾਡਾ ਕੈਂਡੀਡੇਟ ਜਿੱਤਦਾ ਪਿਆ ਪਰ ਸਾਨੂੰ ਦਿਖਦਾ ਵਾ ਤੇ ਕੱਲ ਧੱਕਾ ਹੋਊਗਾ ਇਕਸੇ ਕੰਮ ਦਾ ਫਿਰ ਲਗ ਗਿਆ ਸੀ ਆਈ ਕੋਰਟ ਚ ਜਾਣਾ ਕਿ ਕੋਰਟ ਦੇ ਆਰਡਰ ਪਹਿਲਾਂ ਵੀ ਆਈ ਆਂਦੇ ਹੋਇਆ ਵੀਡੀਓਗ੍ਰਾਫਰ ਦੇ ਪੁਲਿਸ ਪ੍ਰੋਟੈਕਸ਼ਨ ਦੇ ਆਈ ਆਨੇ ਕਿ ਚੰਗੇ ਪੁਲਿਸ ਅਧਿਕਾਰੀ ਦੀ ਕਮਾਂਡ ਹੇਠ ਇਹ ਚੋਣ ਕਰਵਾਈ ਜਾਵੇ ਅਤੇ ਨਿਰਪੱਖ ਚੋਣ ਕਰਵਾਈ ਜਾਵੇ ਤਾਂ ਜੋ ਕਿਸੇ ਨਾ ਧੱਕਾ ਨਾ ਹੋ ਸਕੇ ਕਿਸ ਰੈਂਕ ਦੇ ਅਧਿਕਾਰੀ ਦੀ ਮੰਗ ਕਰਦੇ ਆਈ ਪੀਐਸ ਹੋਵੇ ਪੀਸੀਐਸ ਹੋਵੇ ਆਈਪੀਐਸ ਦੇ ਪਹਿਲਾਂ ਹੀ ਇਥੇ ਲੱਗੇ ਹੋਣ ਨਹੀਂ ਜੀ ਅਟਨਿੰਗ ਅਵਸਰ ਚਾਹੀਦਾ ਹੀ ਹੈ ਅਸੀਂ ਉਹਨਾਂ ਦੀ ਚੋਣ ਜਿਹੜੀ ਆ ਕੱਲ ਵੀ ਤੁਸੀਂ ਵੇਖਿਆ ਹੋਊਗਾ ਕਿ ਕਿੰਨਾ ਗੁੰਡਾਰਾਜ ਹੋਇਆ ਵਾ ਕਿਸ ਤਰ੍ਹਾਂ ਲੋਕਾਂ ਨਾਲ ਧੱਕੇ ਹੋਇਆ ਮੇਰੇ ਮਹੱਲੇ ਚੀ ਦੋ ਤਿੰਨ ਬੰਦੇ ਕੁੱਟਦੇ ਉੱਤੇ ਗਏ ਜਾਂ ਕਿ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ ਘਰਾਂ ਚੋਂ ਕੱਢ ਕੇ ਕੁੱਟੇ ਮੇਰੇ ਕੋਲ ਵੀਡੀਓ ਹੈਗੀ ਆਈਆਂ ਨੇ ਕਿ ਨਰਪਾਤ ਤੇ ਲੋਕ ਰਾਜ ਹੋਣਾ ਚਾਹੀਦਾ ਦਸ ਨੰਬਰ ਬਾਗ ਦੇ ਵਿੱਚ ਵੀ ਇੱਕ ਪੱਤਰਕਾਰ ਦੀ ਕੁੱਟ ਹੋਈ ਕੱਲ ਮੇਰੀ ਗੱਲ ਹੈ ਜੀ ਅਸੀਂ ਤੇ ਸੋਚਦੇ ਕਿ ਪੱਤਰਕਾਰ ਇੱਕ ਥਾਮਿਆ ਚਾਸਦੇ ਤੇ ਜਿਹੜੇ ਜਿੰਨੇ ਵੀ ਇਹ ਘਟਨਾ ਕੀਤੀ ਤੇ ਮਾਰੀ ਕੀਤੀ ਕੀ ਤੁਹਾਡੇ ਕੋਈ ਉਮੀਦਵਾਰ ਨੂੰ ਕੋਈ ਟਰੈਟ ਵੀ ਆਈ ਹੈ ਸਾਡੇ ਉਮੀਦਵਾਰ ਨਹੀਂ ਜਿੰਨੇ ਵੀ ਉਮੀਦਵਾਰ ਹੈ ਸਾਰੇ ਡਰੇ ਹੋਏ ਆ ਇਹ ਨਹੀਂ ਸਾਡੇ ਉਮੀਦਵਾਰ ਸਾਡਾ ਉਮੀਦਵਾਰ ਤਾਂ ਜਿੱਤਦਾ ਪਿਆ ਵਾ ਪਰ ਇਹ ਦੇ ਵਿੱਚ ਸਾਰੇ ਹੀ ਉਮੀਦਵਾਰ ਜਿੰਨੇ ਵੀ ਇਹ 3 ਨੰਬਰ ਵਾਰਚ ਖੜੇ ਆ ਸਾਰੇ ਹੀ ਸਹਿਮ ਹੋਏ ਆ ਵੀ ਕਿਸ ਗੱਲ ਤੋਂ ਸਹਿਮ ਹੋਏ ਧੱਕਾ ਜੁਲਤੀ ਤੋਂ ਸਹਿਮ ਹੋਏ ਨੇ ਮੰਤਰੀ ਲਾਲਜੀਤ ਭੁੱਲੜ ਤੇ ਅੰਗਦ ਸੋਲ ਇਹ ਜਿਹੜਾ ਵਾ ਨਿਰਪੱਖ ਇਹਦੇ ਵਿੱਚ ਦਖਲਦਾਨੀ ਕਰ ਰਿਹਾ ਤੇ ਇਹਨਾਂ ਤੋਂ ਡਰਿਆ ਗਿਆ ਸਾਨੂੰ ਇਹ ਕੱਲ ਜਿਹੜੀ ਚੋਣ ਆ ਉਹ ਹੈ ਕਿਤੀ ਆ ਸਕਦੀ ਸਰ ਇਹ ਜਿਹੜੀ ਚੋਣ ਰੱਦ ਹੋਈ ਹੈ ਕੀ ਤੁਹਾਨੂੰ ਲੱਗਦਾ ਹੈ ਕਿ ਇਹਦੀ ਸਾਜ਼ਿਸ਼ਾ ਇੱਕ ਪਲਾਨ ਬੀਟ ਕੀਤੀ ਗਈ ਹੈ ਜਾਂ ਫਿਰ ਨਹੀਂ ਇਹਦੇ ਬਾਰੇ ਮੈਂ ਨਹੀਂ ਕਰ ਸਕਦਾ ਕਿਉਂਕਿ ਇਹ ਜਿਹੜਾ ਵਾ ਸਰਕਾਰੀ ਕੰਮ ਆ ਇਹਦੇ ਵਿੱਚ ਮੈਂ ਇਹ ਮੈਨੂੰ ਨਹੀਂ ਨੌਲੇਜ ਹਾਂ ਵੇਖੋ ਸਰ ਇੱਕ ਏਡੀ ਤਲੜੀ ਨੈਸ਼ਨਲ ਪਾਰਟੀ ਹੋਵੇ ਉਹਦਾ ਜਿਹੜਾ ਸਿੰਬਲ ਹੈ ਉਹ ਹੀ ਗੱਲ ਹੋ ਜੀ ਬਹੁਤ ਮਾਰੀ ਗੱਲ ਆਹੀਂ ਨਹੀਂ ਵੇਖੋ ਇੱਕ ਇਹ ਸਵਾਲ ਸਰਕਾਰ ਦੇ ਨਖਿੱਦ ਸਰਕਾਰ ਦੇ ਇਹ ਜਾਂਦਾ ਵਾ ਕਿ ਐਡੀ ਵੱਡੀ ਗਲਤੀ ਹੋਣੀ ਨਹੀਂ ਚਾਹੀਦੀ ਹੋ ਸਕਦਾ ਇਹਦੇ ਵਿੱਚ ਕੋਈ ਸ਼ਾਇਦਸ ਹੋਵੇ ਉਹਨਾਂ ਨੂੰ ਲੱਗਦਾ ਹੀ ਕਿ ਸਾਡੀ ਹਾਰ ਹੋ ਰਹੀ ਹੈ ਲੱਗਦਾ ਜੀ ਤੁਹਾਨੂੰ ਵੀ ਸਾਰੇ ਪੱਤਰਕਾਰਾਂ ਨੂੰ ਪਤਾ ਹੀ ਆ ਸਾਰਾ ਤਰਨ ਤਨ ਜਾਂਦਾ ਕਿ ਨਿਰਪੱਖ ਹਾਰਾ ਤੇ ਹੁਣ ਕਿਹੜੀ ਜਿੱਤ ਦੇਣੇ ਹਣੇ ਹੁਣ ਵੀ ਹਾਰ ਹੀ ਹੁੰਦੇ ਦੀ ਆ ਅੱਛਾ ਜੀ ਹੁਣ ਵੀ ਹਾਰ ਹੀ ਹੋਣੀ ਆ ਕੀ ਆਉਣ ਵਾਲਾ ਚੇਰਾ ਇਹਦਾ ਨਗਰ ਕੌਂਸਲ ਪ੍ਰਧਾਨ ਦਾ ਅਸਲ ਜਿਹੜੇ ਨਾਲੀ ਮੈਂਸਨ ਮੌਂਸਨ ਤੇ ਇਹ ਜੀ ਇਹ ਤਾਂ ਲੋਕਾਂ ਦਾ ਫਤਵਾ ਜਿਹੜੇ ਹੁਣ ਕੈਂਡੀਡੇਟ ਜਿੱਤੇ ਆ ਉਹਨਾਂ ਦੀ ਮਰਜ਼ੀ ਆ ਪਰ ਇਹ ਤਾਂ ਤੁਹਾਨੂੰ ਪਤਾ ਜਿਵੇਂ ਅੰਮ੍ਰਿਤਸਰ ਧੱਕਾ ਹੋਇਆ ਇੱਥੇ ਵੀ ਹੋਣਾ ਹੀ ਆ ਤਹਾਨੂੰ ਲੱਗਦਾ ਹੈ ਕਿ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ ਉਹਨਾਂ ਨੂੰ ਜੱਤ ਮਕਾਇਆ ਜਾ ਸਕਦਾ ਜਾਂ ਖਰੀਦਿਆ ਜਾ ਸਕਦਾ ਮੈਂ ਕਹਿੰਦਾ ਜੀ ਸਾਰ ਬੰਦੇ ਤੇ ਪ੍ਰੈਸ਼ਰ ਬਣਾ ਲਾਲ ਪਹਿਲੋਂ ਉਹਨਾਂ ਨੂੰ ਲਾਲਚ ਦਿੱਤੇ ਜਾਣੇ ਆ ਤੇ ਫਿਰ ਉਹਨਾਂ ਦੇ ਰਿਸ਼ਤੇਦਾਰ ਆਉਣੇ ਆ ਫਿਰ ਵੇਖੋ ਇਹ ਜਿਹੜੀ ਆ ਇਹਨਾਂ ਜਿੰਨੇ ਵੀ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਡਰਿਆ ਆ ਕਿ ਸਾਡੇ ਤੇ ਸਰਕਾਰ ਕੋਈ ਨਾ ਕੋਈ ਕਾਰਵਾਈ ਨਾ ਕਰੇ ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਨਾ ਤੇ ਅਸੀਂ ਧੱਕਾ ਕਰਦੇ ਕਿ ਪਹਿਲੀਆਂ ਜਿਹੜੀਆਂ ਪਾਰਟੀਆਂ ਨੇ ਚਾਹੇ ਕਾਲੀ ਦਲ ਹੈ ਚਾਹੇ ਕਾਂਗਰਸ ਹੈ ਉਹ ਧੱਕਾ ਕਰਦੀਆਂ ਆਈਆਂ ਤੇ ਕਰਦੀਆਂ ਰਹੀਆਂ ਨੇ ਤੇ ਸਾਡੀ ਪਾਰਟੀ ਜਿਹੜੀ ਹੈ ਨਿਰਪੱਖ ਹੋ ਕੇ ਕੰਮ ਕਰਦੀ ਹੈ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ ਆਏ ਦਿਲ ਤੇ ਹੱਥ ਰੱਖ ਲੈਨੇ ਸਰਪੰਚ ਅਸੀਂ ਬੜੇ ਰੋਂਦੇ ਵੇਖਿਆ ਇਹਨਾਂ ਕੋ ਪੈਸੇ ਵੀ ਲੱਗੇ ਤੇ ਕਾਗਜ਼ ਨਹੀਂ ਲੱਭੇ ਐ ਕੰਧ ਕਰ ਦਿੱਤੀ ਕਿ ਇਹ ਪੁਲਿਸ ਦੀ ਤੇ ਜਿਹੜੇ ਸਰਪੰਚ ਬਣੇ ਤੁਹਾਨੂੰ ਵੀ ਸਤਕਾਰਯੋਗ ਪੱਤਰਕਾਰ ਸਾਹਿਬ ਨੂੰ ਪਤਾ ਵਾ ਕਿ ਧੱਕਾ ਹੋਇਆ ਕਿ ਨਹੀਂ ਹੋਇਆ ਆਪਣੇ ਸ਼ਹਿਰ ਦੇ ਵਿੱਚ ਇੱਕ ਕਹੋ ਜਿਆ ਕੰਮੀ ਮਾਰਿਆ ਤੇ ਫਿਰ ਕਾਂਗਰਸ ਦੀਆਂ ਦੋ ਸੀਟਾਂ ਕਿਉਂ ਆਈਆਂ ਜਾਂ ਭਾਜਪਾ ਦੀ ਕੋਈ ਸੀਟ ਨਹੀਂ ਆਈ ਸਰ ਸਰ ਲੜਾਈ ਜਿਹੜੀ ਆ ਮੌਜੂਦਾ ਸਰਕਾਰ ਨਾਲ ਚੱਲਦੀ ਪਈ ਆ ਨਾ ਕਿ ਭਾਜਪਾ ਨਾ ਨਾ ਕਾਂਗਰਸ ਨਾਲ ਇਹ ਕਾਰਜ ਤੇ ਹੋਣਾ ਚਾਹੀਦਾ ਨਾ ਜੇ ਆਮ ਆਦਮੀ ਪਾਰਟੀ ਨਹੀਂ ਮਾੜੀ ਆ ਤੇ ਲੋਕਾਂ ਨੂੰ ਫਤਵਾ ਦੇਣਾ ਜਿੱਦਾਂ ਕਾਂਗਰਸ ਪਾਰਟੀ ਨੂੰ ਨਹੀਂ ਨਹੀਂ ਜੋ ਮੈਂ ਦਿੱਤਾ ਹੀ ਹੈ ਜੀ ਫਤਵਾ ਦਿੱਤਾ ਵਾ 14 ਸੀਟਾਂ ਆਜਾਦ ਆ ਗਈਆਂ ਵਾ ਦੋ ਸੀਟਾਂ ਤੇਨ ਕਾਂਗਰਸ ਕੋ ਚਲ ਗਈਆਂ ਪਤਾ ਵਈ ਉਏ ਜਾ ਜਾ ਬਿਆਕ ਜਾਇਣਾ ਆ ਯਾਦ ਸਰ ਆ ਯਾਦ ਉਮੀਦਵਾਰ ਵੀ ਤੇ ਉਹਨਾਂ ਦੀ ਪਸੰਦ ਆ ਨਾ ਕਿ ਜੇ ਮੰਨ ਲਓ ਉਹ ਚੰਗੇ ਹੁੰਦੇ ਤੇ ਫਿਰ ਫਤਵਾ ਉਹਨਾਂ ਦੇ ਹੱਕ 'ਚ ਜਾਣਾ ਜੇ ਉਹਨਾਂ ਕੋਈ ਕੰਮ ਕਰ ਕੀਤਾ ਹੁੰਦਾ ਫਤਵਾ ਉਹਨਾਂ ਦੇ ਹੱਕ 'ਚ ਹੀ ਜਾਣਾ ਸੀ ਓਕੇ ਗੱਲ ਸੁਣ ਬਣੀ ਕਰ ਬਤਨਿੰ ਮੀਨਵਾਟਰ ਨਹੀਂ ਥੈਂਕ ਯੂ ਮੈਂ ਵਾਰਡ ਨੰਬਰ 3 ਤੋਂ ਨਵਰੂਪ ਸਿੰਘ ਸੰਧਾ ਵਾਲੀਆ ਸਾਫਕਾ ਕਾਉਂਸਲਰ ਜੀ ਮੇਰੇ ਸਤਿਕਾਰਯੋਗ ਭੈਣ ਜੀ ਸ਼੍ਰੀਮਤੀ ਪਲਵਿੰਦਰ ਕੌਰ ਜੀ ਆਯਾਦ ਉਮੀਦਵਾਰ ਵੱਲੋਂ ਲੜ ਰਹੇ ਆ ਜੀ ਸਾਡੀ ਕੱਲ ਜਿਹੜੀ ਇਲੈਕਸ਼ਨ ਆ ਉਹ ਪੋਸਟਪੋਨ ਹੋ ਕੇ ਤਰੀਕ ਮੰਗਲਵਾਰ ਕੱਲ ਦਿਨ 4 ਨੂੰ ਹੋ ਗਈ ਜੀ ਉਹਦੇ ਵਿੱਚ ਸਾਨੂੰ ਬਹੁਤ ਵੱਜੇ ਸ਼ੰਕੇ ਵੀ ਆ ਤੇ ਜਿਹੜੇ ਸਾਡੇ ਕੈਂਡੀਡੇਟ ਐ ਇਹਨਾਂ ਤੇ ਪ੍ਰੈਸ਼ਰ ਮੇਰੇ ਤੇ ਪ੍ਰੈਸ਼ਰ ਸਾਡੇ ਜਿੰਨੇ ਵਰਕਰ ਆ ਉਹਨਾਂ ਤੇ ਵੀ ਤੁਹਾਨੂੰ ਕਿਸੇ ਝੂਠੇ ਪਰਚੇ ਵਿੱਚ ਤਾਂ ਦੇ ਤੇ ਰਾਤੋਂ ਰਾਤ ਤੁਹਾਨੂੰ ਚੁੱਕਿਆ ਜਾਵੇਗਾ ਵੋਟਰਾਂ ਵਿੱਚ ਡਰ ਦਾ ਮਾਹੌਲ ਆ ਕੱਲ ਇੱਕ ਉਹ ਹੈਗਾ ਆ ਵਰਕਿੰਗ ਡੇ ਆ ਜਿਹੜੀ VOTING ਆ ਉਹ ਵੀ ਬਹੁਤ ਘੱਟ ਸਕਦੀ ਹੈ ਜੀ ਪੁਲਿਸ ਵੱਲੋਂ ਬਹੁਤ ਜ਼ਿਆਦਾ ਉੱਥੇ ਕੱਲ ਵੀ ਵੋਟਰਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਗਿਆ ਸਾਨੂੰ ਵੀ ਕੀਤਾ ਗਿਆ ਤੇ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਅੰਗਰ ਸੋਲ ਜੀ ਤੇ ਡੀਸੀ ਸਾਹਿਬ ਜਿਹੜੇ ਆ ਬਹੁਤ ਜ਼ਿਆਦਾ ਵਾਰਡ ਵਿੱਚ ਇੰਟਰਫੇਰੈਂਸ ਹੋਈ ਪਈ ਆ ਬੈਠੇ ਹੋਏ ਆ ਮਤਲਬ ਵਾਰਡ ਵਿੱਚ ਆ ਕੇ ਬੈਠ ਗਏ ਆ ਕੁਛ ਵੀ ਫੇਰੇ ਆਪਣੇ ਬਾਹਰੋਂ ਬੰਦੇ ਸੱਦ ਕੇ ਕੁਛ ਵੀ ਫੇਰੇ ਕਰਵਾ ਸਕਦੇ ਆ ਇਹ ਸਾਨੂੰ ਡਰਿਆ ਸਾਨੂੰ ਮੰਗਿਆ ਜੀ ਕੋਈ ਸੀਨੀਅਰ ਅਫਸਰ ਆਈਪੀਐਸ ਅਫਸਰ ਜਿਹੜਾ ਹੈ ਇੱਥੇ ਆਪ ਬੈਠ ਕੇ ਨਿਗਰਾਨੀ ਚਾਪਣੀ ਉੱਥੇ ਵੋਟ ਕਰਾਵੇ ਪੋਲਿੰਗ ਹੋਵੇ ਜਿਹੜੀ ਗਿਣਤੀ ਆ ਉਹਦੀ ਜਿਹੜੀ ਪੂਰੀ ਵੀਡੀਓਗ੍ਰਾਫੀ ਹੋਵੇ ਜਦੋਂ ਪੋਲਿੰਗ ਤੋਂ ਲੈ ਕੇ ਲਾਸਟ ਤੱਕ ਤੇ ਜਿਹੜੀ ਨਿਰਪੱਖ ਚੋਣ ਜਿਹੜੀ ਆ ਸੱਚ ਜਿਹੜਾ ਹੈ ਉਹ ਸਾਹਮਣੇ ਆ ਸਕੇ ਇਹ ਕੱਲ ਵੋਟਾਂ ਰੱਦ ਰਵੀਆਂ ਨੇ ਫਿਰ ਤੁਹਾਡੀ ਉਮੀਦਵਾਰ ਦੀ ਮਤਲਬ ਕਿੱਸਾ ਵੀ ਮਗਰ ਹੈਗੀ ਹੋਣੀ ਜਿਸ ਤਰ੍ਹਾਂ ਬਾਕੀ ਸ਼ਹਿਰ ਵਿੱਚ ਰਿਜ਼ਲਟ ਆਏ ਆ ਜੀ ਲੋਕਾਂ ਨੇ ਆ ਆਜ਼ਾਦ ਮੀਰਵਾਨ ਨੂੰ ਸਮਰਥਨ ਦਿੱਤਾ ਉਵੇਂ ਸਾਡਾ ਇਹੋ ਹੀ ਰਿਜ਼ਲਟ ਸੀ ਬਹੁਤ ਵਧੀਆ ਰਿਜ਼ਲਟ ਸੀ ਸਾਨੂੰ ਕਾਂਗਰਸ ਵੱਲੋਂ ਵੀ ਸਮਰਥਨ ਆ ਸਾਨੂੰ ਸਾਡੇ ਜਿੰਨੇ ਵੀ ਇੱਥੇ ਪਾਰਟੀਆਂ ਵਾਂ ਉਹਨਾਂ ਵੱਲੋਂ ਸਮਰਥਨ ਆ ਜੀ ਤੇ ਵਧੀਆ ਰਿਜ਼ਲਟ ਆਣੇ ਸੀ ਸਾਨੂੰ ਇਹੋ ਹੀ ਖਸ਼ਾ ਆ ਜਦੋਂ ਵੀ ਬਾਈ ਇਲੈਕਸ਼ਨ ਐਵੇਂ ਹੁੰਦੀਆਂ ਆ ਉਦੋਂ ਲੁੱਟੀਆਂ ਜਾਂਦੀਆਂ ਆ ਮੂਸੇਪਿੰਡ ਵਰਗੇ ਕਈ ਜੰਪਲਾਂ ਹੈਗੀਆਂ ਆਪਣੇ ਵੱਲੋਂ ਪਾਲੀ ਕਿਉਂ ਇੰਟਰਫੇਅਰ ਕਰ ਰਹੀ 3 ਨੰਬਰ ਵਾਰ ਦੇ ਕਾਰਨ ਜੀ ਉਹ ਸਦਾਰ ਕਸ਼ਮੀਰ ਸਿੰਘ ਜੀ ਸੋਲ ਐਮ ਐਲ ਏ ਸਾਹਿਬ ਉਹਨਾਂ ਦੀ ਸਿੱਖ ਧਰਮ ਪਤਨੀ ਇਲੈਕਸ਼ਨ ਲੜ ਰਹੇ ਆ ਜੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਜਿਤਾਉਣਾ ਚਾਹੁੰਦੇ ਆ ਜੀ ਅਸੀਂ ਜੀ ਕੋਰਟ ਵਿੱਚ ਗਏ ਸੀ ਜੀ ਕੋਰਟ ਵਿੱਚ ਸਾਨੂੰ ਇੱਕ ਤੇ ਕੈਮਰਾ ਵੀਡੀਓਗ੍ਰਾਫੀ ਆਈ ਹੈ ਜੀ ਇੱਕ ਉਹ ਸੀਸੀਟੀ ਵੀ ਕੈਮਰੇ ਲੱਗੇ ਆ ਜੀ ਅਸੀਂ ਅੱਜ ਫਿਰ ਜ ਦੁਬਾਰਾ ਕੋਰਟ ਵਿੱਚ ਅਪੀਲ ਕਰ ਚੁੱਕੇ ਆ ਜੀ ਉਹ ਕਿਦਨ ਸਾਡੀ ਸੁਣਵਾਈ ਹੁੰਦੀ ਆ ਸਾਨੂੰ ਪੁਲਿਸ ਤੋਂ ਇਹਨਾਂ ਪ੍ਰਸ਼ਾਸਨ ਤੋਂ ਪੂਰਾ ਖਤਰਾ ਹੈ ਆ ਉਹਦੇ ਸਬੰਧ ਵਿੱਚ ਅਸੀਂ ਕੋਰਟ ਨੂੰ ਇਨਟੀਮੀਸ਼ਨ ਪੈਨ ਹੀ ਦੇ ਚੁੱਕੇ ਆ। ਪਰ ਉਹੀ ਕੈਮਰੇ ਵੀਡੀਓਗ੍ਰਾਫੀ ਹੋਵੇਗੀ ਉਹਦੇ باوجود ਵੀ ਤੁਹਾਨੂੰ ਖਤਰਾ ਹੈ। ਬਿਲਕੁਲ ਜੀ। ਕੁਝ ਵੀ ਹੋ ਸਕਦਾ ਜੀ। ਅੱਛਾ ਜਦੋਂ ਇਹਨਾਂ ਨੇ ਕੱਲ ਇਹ ਹੋਇਆ ਆ ਜੀ ਇਹਦੇ ਵਿੱਚ ਸਾਨੂੰ ਬਹੁਤ ਵੱਡੀ ਲੱਗਦਾ ਆ ਵੀ ਇਹਦੇ ਪਿੱਛੇ ਸਾਜ਼ਿਸ਼ ਆ ਜੀ। ਕਿਤੇ ਇਹਦੇ ਕਰਕੇ ਸਾਨੂੰ ਪੋਸਟਪੋਨ ਹੋਈ ਹੈ ਇਲੈਕਸ਼ਨ ਪ੍ਰਸ਼ਾਸਨ ਵੀ ਤੁਸੀਂ ਸਮਝੋ ਵੀ ਉਹਨਾਂ ਦੇ ਦਰਵਾਜ਼ੇ ਵਿੱਚ ਬਿਲਕੁਲ ਜੀ ਬਿਲਕੁਲ ਪੁਲਿਸ ਪ੍ਰਸ਼ਾਸਨ ਜਿਸ ਲੋਕਲ ਜਿਹੜਾ ਐਡਮਿਨ ਪਾਲਿਸੀ ਹੈ ਜੀ ਉਹ ਸਾਰੀ ਉਹਨਾਂ ਦੇ ਦਬਾਅ ਵਿੱਚ ਆ ਸਾਨੂੰ ਕੱਲ ਮਤਲਬ ਕੈਂਡੀਡੇਟ ਨੂੰ ਵੀ ਅੰਦਰ ਜਾਣ ਲਈ ਮਤਲਬ ਪੂਰੀ ਤਲਖੀ ਨਾਲ ਜਾਣਾ ਪੈਂਦਾ ਸੀ ਜੀ ਪੂਰੀ ਬਹਿਸ ਹੋਈ ਜੀ ਇੱਥੋਂ ਤੱਕ ਹੋਇਆ ਜੀ ਮਜੂਦ ਸਾਬਦਾਇ ਕੰਡੈਕਟਰ ਕਸ਼ਮੀਰ ਸਿੰਘ ਸੋਲ ਧਾਰ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰ ਪਾ ਰਿਆ ਇਹ ਹੋਈ ਹੈ ਜੀ ਜੋ ਸਮਝ ਚ ਆ ਰਿਹਾ ਜੀ ਜਾਂ ਉਹ ੱਠਕੇ ਨਾ ਜਿੰਨਾ ਚਾਹੁੰਦੇ ਆ ਜੀ ਅਸੀਂ ਤੇ ਚਾਹੁੰਦੇ ਆ ਵੀ ਵੋਟਾਂ ਪਹੁੰਚਣ ਲੋਕਤੰਤਰਤਾ ਜਿਹੜਾ ਅਧਿਕਾਰ ਆ ਸਾਰੇ ਲੋਕੀ ਵਰਤਨ ਉਨੋ ਜੋ ਉਹਦਾ ਫੈਸਲਾ ਹੋਊਗਾ ਫਿਰ ਮੱਥੇ ਤੇ ਜੀ ਜੇ ਉਹ ਉਹਨਾਂ ਨੂੰ ਵਧੀਆ ਆਇਆ ਤੇ ਕਾਮਯਾਬ ਹੋ ਜਾਂਦੇ ਜੀ ਇੰਨੀ ਬੰਦੀ ਨੇ ਬਾਦੂ ਜਿਹੜੇ ਆਜ਼ਾਦ ਮੀਂਹ ਵਾਲੀ ਇੱਥੇ ਆ ਜੀ ਉਹ ਫਿਰ ਕਿੱਸਾ ਦੇ ਦੇ ਲੋਕਾਂ ਦੀ ਪਸੰਦ ਜੀ ਸਪਰਿੰਗ ਨੂੰ ਜਿੰਨਾ ਨੱਪਣਗੇ ਉਹਨਾਂ ਸਾਨੂੰ ਜਿੰਨਾ ਜ਼ੋਰ ਦੀ ਨੱਪਣਗੇ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜੀ ਇਹਨਾਂ ਨੂੰ ਇੰਨਾ ਪ੍ਰੈਸ਼ਰ ਹੈ ਜੀ ਸ਼ਾਮ ਨੂੰ ਇਹ ਵਿਚਾਰੇ ਘਰ ਵੀ ਛੱਡ ਕੇ ਕਿਦੇ ਰਿਸ਼ਤੇਦਾਰ ਵੱਲ ਜਾਂਦੇ ਆ ਜੀ ਐਨਾ ਡਰੇ ਪਏ ਆ ਕਾਰੋਬਾਰ ਬੰਦ ਕਰਾ ਦੇਵਾਂਗੇ ਤੁਹਾਡਾ ਰਿਸ਼ਤੇਦਾਰਾਂ ਤੱਕ ਧਮਕੀਆਂ ਪਹੁੰਚ ਗਈਆਂ ਜੀ ਕਿੰਨਾ ਵੱਲੋਂ ਧਮਕੀਆਂ ਆ ਰਹੀਆਂ ਮੌਜੂਦਾ ਸਰਕਾਰ ਵੱਲੋਂ ਜੀ ਮੰਤਰੀ ਦੇ ਜੀ ਮੰਤਰੀ ਸਾਹਿਬ ਦੇ ਬੰਦੇ ਆ ਜੀ ਇਨ ਜਿੱਥੇ ਜਿੱਥੇ ਉਹਨਾਂ ਦੇ ਸudar lal singh phullar ਦੇ ਜੀ